ਪੰਜਾਬ ਪੁਲਿਸ ਜਿਹੜੀ
ਇੱਧਰ ਵੇਖੋ।
ਇੱਕ ਮਿੰਟ, ਇੱਕ ਮਿੰਟ ਯਾਰ, ਪਿੱਛੇ ਆ ਜਾਓ।
ਯਾਰ ਥੋੜਾ ਪਿੱਛੇ ਹੋ ਜਾ ਬਾਬਾ ਜੀ,
ਦੇਖਦੇ ਹਾਂ ਕੀ ਗੱਲਬਾਤ ਹੋਈ।
ਚਲੋ, ਸਾਨੂੰ ਪਹਿਲਾਂ ਸਰਚ ਕਰਨੀ ਘਰ ਦੀ, ਸਾਨੂੰ ਇਵੈਂਟਸ ਕੋ ਚਾਹੀਦੇ ਨੇ ਇੱਥੋਂ, ਠੀਕ ਹੈ? ਆਪਾਂ ਸਾਰੀ ਉਹ ਰਿਕਵਰ ਕਰਨੇ ਆ। ਜਿਹੜਾ ਇਹਦੇ ਪਿੱਛੇ ਜਿਹੜੀ ਹੈਗੀ ਆ, ਆਪਾਂ ਕੁਝ ਜਿਹੜੇ ਇਵੈਂਟਸ ਜਿਹੜੇ ਉਹ ਰਿਕਵਰ ਕਰਨੇ ਆ।
ਜੀ ਜੀ
ਠੀਕ ਹੈ ਜੀ, ਓਕੇ।
ਜੀ, ਕਹਿ ਰਿਹਾ ਕਿ ਅਸੀਂ ਰਿਕਵਰੀ ਵਾਸਤੇ ਇੱਥੇ ਆਏ ਹਾਂ। ਗੇਟ ਦੇ ਅੰਦਰ ਪੰਜਾਬ ਅ, ਕਹੋਗੇ ਅਸੀਂ ਤੁਹਾਡਾ ਕੋਆਪਰੇਟ ਕਰਾਂਗੇ। ਤੁਸੀਂ ਸਾਨੂੰ ਦੱਸ ਸਕਦੇ ਜੀ ਕੋਈ ਵੀ ਗੱਲ ਜਿਹੜੀ।
ਮਾਈਕ ਥੋੜਾ ਥੱਲੇ ਰੱਖੋ।
ਨਾਲੇ ਮਹੱਲੇ ਦਾ ਐਮਸੀ ਮਿਲਾਓ।
ਇਸ ਤਰੀਕੇ ਦੀ ਹੁਣ ਤਫਤੀਸ਼ ਹੋ ਰਹੀ ਹੈ। ਉਹਨਾਂ ਦੀ ਅ, ਜਿਹੜੇ ਪਰਿਵਾਰ ਦੇ ਲੋਕ ਨੇ, ਉਹਨਾਂ ਦੇ ਨਾਲ ਪੁੱਛਗਿੱਛ ਕਰ
ਹਾਂਜੀ ਹਾਂਜੀ।
ਜੀ, ਪਰਿਵਾਰ ਦੇ ਵਿੱਚ ਸਾਰੀ ਪੁੱਛਗਿੱਛ ਹੋਏਗੀ।
ਪਹਿਲਾਂ ਸਾਨੂੰ ਪਰਿਵਾਰ ਦਾ ਮੈਂਬਰ ਕੋਈ ਨਹੀਂ ਮਿਲਿਆ ਇੱਥੇ।
ਤੁਸੀਂ ਹੁਣ ਕਿੱਧਰ ਪਹੁੰਚੇ ਹੋ?
ਅਸੀਂ ਨਰਾਇਣ ਸਿੰਘ ਦੇ ਜਿਹੜਾ ਪੁਰਾਣਾ ਘਰ ਹੈ, ਉੱਥੇ।
ਭਾਈ, ਥੋੜਾ ਜਿਹਾ ਮਾਈਕ।
ਜੀ ਜੀ, ਕੰਟੀਨਿਊ ਕਰੋ।
ਕੰਟੀਨਿਊ, ਸਾਡਾ ਵੇਸਟ ਕੰਮ ਟਾਈਮ ਵੇਸਟ ਨਾ ਕਰੋ ਸਾਡਾ।
ਜੀ, ਤੁਸੀਂ ਆਏ ਕਿੱਥੋਂ ਵੈਸੇ?
ਅਸੀਂ ਥਾਣਾ ਡੇਰਾ ਬਾਬਾ ਨਾਨਕ ਤੋਂ ਆਏ।
ਡੇਰਾ ਥਾਣਾ ਡੇਰਾ ਬਾਬਾ ਨਾਨਕ ਤੋਂ ਤੁਸੀਂ ਠੀਕ, ਥਾਣਾ ਡੇਰਾ ਬਾਬਾ ਨਾਨਕ।
ਮਾਤਾ ਜੀ, ਕੀ ਗੱਲ ਕੀ ਹੋਈ? ਮਾਤਾ ਜੀ, ਕੀ ਗੱਲ ਕੀ ਗੱਲ ਹੋਈ ਮਾਤਾ ਜੀ?
ਗੱਲ ਤਾਂ ਹੁਣ ਭਾਜੀ ਮੈਨੂੰ ਕੀ ਪਤਾ, ਮੈਂ ਤੇ ਘਰ ਆ, ਹੁਣ ਮੈਨੂੰ ਕੀ ਪਤਾ ਕੋਈ ਗੱਲ ਕੀ ਹੋਈ ਹੈ ਤੇ ਕੀ ਹੋਈ। ਮੈਂ ਤੇ ਘਰ ਹਾਂ, ਮੈਂ ਤੇ ਠੀਕ ਨਹੀਂ, ਮੈਂ ਤੇ ਇੱਥੇ ਘਰ ਲੰਮੀ ਪਈ ਹਾਂ।
ਅੱਛਾ, ਕਿੰਨੇ ਵਜੇ ਗਏ ਸੀ ਘਰੋਂ?
ਪੌਣੇ ਛੇ ਵਜੇ ਗਏ ਨੇ।
ਹਾਂਜੀ।
ਪੌਣੇ ਛੇ ਵਜੇ ਘਰੋਂ ਗਏ ਨੇ।
ਗਲਤ ਕੋਈ ਗੱਲ ਨਹੀਂ।
ਨਹੀਂ, ਮੈਂ ਮੈਂ ਤਾਂ ਪੁੱਛਿਆ ਹੀ ਨਹੀਂ। ਅੱਛਾ, ਘਰੋਂ ਕਿੰਨੇ ਵਜੇ ਗਏ ਸੀ?
ਪੌਣੇ ਛੇ ਵਜੇ ਘਰੋਂ ਗਏ।
ਅੱਛਾ, ਪੌਣੇ ਛੇ ਵਜੇ।
ਹਾਂਜੀ।
ਅੱਛਾ, ਕੀ ਪਤਾ ਲੱਗਾ ਸੀ ਤੁਹਾਨੂੰ? ਕਿੱਦਾਂ ਪਤਾ ਲੱਗਾ?
ਮੈਨੂੰ, ਮੈਂ ਤਾਂ ਠੀਕ ਨਹੀਂ, ਮੈਂ ਤਾਂ ਰਜਾਈ 'ਚ ਲੰਮੀ ਪਈ ਹਾਂ ਤੇ ਬਾਹਰੋਂ ਆਣ ਕੇ ਬੂਹਾ ਜਦ ਖਬਰ ਸੁਣੀ, ਉਹਨਾਂ ਆਣ ਕੇ ਬੂਹਾ ਖੜਕਾ ਕੇ ਮੈਨੂੰ ਪੁੱਛਦੇ ਵੀ ਭੈਣ ਜੀ ਲੰਮੇ ਪਏ ਹੋ, ਕੋਈ ਖਬਰ ਸੁਣੀ? ਮੈਂ ਮੈਂ ਨਹੀਂ ਸੁਣੀ। ਉਹਨਾਂ ਮੈਨੂੰ ਦੱਸਿਆ ਤੇ ਮੈਨੂੰ ਪਤਾ ਲੱਗਾ।
ਅੱਛਾ, ਅੱਗੇ ਵੀ ਗੁਰੂ ਘਰ ਏਦਾਂ ਸੇਵਾ ਤੇ ਜਾਂਦੇ ਸੀ?
ਜਾਂਦੇ, ਉਹ ਜਿੱਥੇ ਬਰਸੀ ਮਨਾਉਂਦੀ ਉੱਥੇ ਜਾਂਦੀ ਹੈ।
ਇਹ ਕੱਲ ਵੀ ਗਏ ਸੀ ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਜਾਂ ਅੱਜ ਹੀ ਗਏ?
ਅੱਜ ਹੀ ਗਏ।
ਕੁਝ ਕਹਿ ਕੇ ਗਏ ਹੋਣ?
ਨਾ ਨਾ, ਕੋਈ ਗੱਲਬਾਤ ਨਹੀਂ, ਉਹਨਾਂ ਨੂੰ ਜਾਣ ਲੱਗਿਆ ਕੋਈ ਗੱਲਬਾਤ ਨਹੀਂ, ਉਹ ਅੱਗੇ ਵੀ ਨਹੀਂ ਕਰਦੇ।
ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਾ ਕੋਈ ਕਿੱਦਾਂ ਪਤਾ?
ਮੈਨੂੰ ਪਤਾ, ਤੁਹਾਨੂੰ ਦੱਸਿਆ ਵੀ ਮੈਂ ਤੇ ਪਈ ਹਾਂ ਲੰਮੀ ਤੇ ਬਾਹਰੋਂ ਆਣ ਕੇ ਬੂਹਾ ਖੜਕਾਇਆ ਤੇ ਉਹਨਾਂ ਆਖਿਆ ਖਬਰ ਆਉਂਦੀਆਂ ਭੈਣ ਜੀ, ਖਬਰ ਵੇਖੀ? ਮੈਂ ਮੈਂ ਨਹੀਂ ਵੇਖੀ। ਅਹ ਮੈਂ ਕੀ ਖਬਰ ਇਹ ਆਹ ਗੱਲ ਹੈ, ਮੈਂ ਨਹੀਂ।
ਅੱਛਾ, ਅਹ ਕਿੰਨੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਹੋਰ ਨਰਾਇਣ ਸਿੰਘ ਤੋਂ ਇਲਾਵਾ ਤੁਸੀਂ ਤੇ ਹੋਰ ਕੌਣ?
ਹੋਰ ਮੇਰੇ ਦੋ ਬੇਟੇ ਨੇ, ਦੋ ਨੂੰਹਾਂ ਤੇ ਤਿੰਨ ਪੋਤਰੀਆਂ ਪੁੱਤਰ।
ਅੱਛਾ, ਉਹ ਵੀ ਇੱਥੇ ਰਹਿੰਦੇ ਨੇ ਇਸੇ ਘਰ 'ਚ?
ਨਹੀਂ, ਇੱਕ ਵੱਡੇ ਇੱਥੇ ਰਹਿੰਦੇ, ਦੂਜੇ ਨੂੰ ਬਾਹਰ ਪੁੱਤ।
ਬੇਟੇ ਦੋਨੋਂ ਕੀ ਕਰਦੇ?
ਉਹ ਵਕੀਲੀ ਕਰਦੇ ਨੇ, ਕੇਸ ਲੜਦੇ ਨੇ।
ਪਹਿਲੇ ਵੀ ਕੋਈ ਕੇਸਿਸ ਚੱਲ ਰਹੇ ਸ਼ਾਇਦ, ਉਹ ਹਜੇ ਪੁਰਾਣੇ?
ਉਹ ਸਭ ਮੁੱਕ ਗਏ ਨੇ।
ਹਾਂਜੀ।
ਇੱਧਰ ਆ।
ਜੀ ਹਾਂ।
ਜੀ ਸਰ।
ਇਹ ਅੰਕਲ ਜੀ, ਸਰ, ਕੀ ਨਾਂ ਤੁਹਾਡਾ ਤੇ ਕੀ ਕਰਨਾ ਹੈ ਇੱਥੇ?
ਹਾਂ, ਮੈਂ ਸਬ ਇੰਸਪੈਕਟਰ ਕੈਲਾਸ਼ ਚੰਦਰ ਜੀ, ਥਾਣਾ ਡੇਰਾ ਬਾਬਾ ਨਾਨਕ। ਅੱਜ ਜਿਹੜਾ ਇਨਸੀਡੈਂਟ ਦਰਬਾਰ ਸਾਹਿਬ ਹੋਇਆ ਸਾਬਕਾ ਮੁੱਖ ਮੰਤਰੀ ਅਹ, ਉਪ ਮ- ਮੰਤਰੀ ਆਪਣੇ
ਜੀ,
ਸੁਖਬੀਰ ਸਿੰਘ ਬਾਦਲ।
ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਪਰ- ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ।
ਜੀ।
ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ।
ਮਾਤਾ ਜੀ।
ਫਿਰ ਹਾਂ, ਉਹਨਾਂ ਦੇ ਮਾਤਾ ਜੀ ਹੈ ਨਹੀਂ।
ਵਾਹ ਵਾਹ।
ਠੀਕ ਹੈ ਜੀ, ਠੀਕ ਹੈ ਜੀ।
ਆ ਗਏ, ਪਤਾ ਨਹੀਂ ਆ ਗਏ ਨੇ।
ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਠੀਕ ਹੈ ਜੀ।
ਕੀ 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 ਘਟਨਾ ਹੋਈ, ਪਤਾ ਲੱਗਾ?
ਅਜੇ ਕੋਈ ਕਲੀਅਰ ਨਹੀਂ ਹੈਗਾ।
ਅੱਛਾ, ਤੁਹਾਨੂੰ
ਘਰ 'ਚ- ਘਰ 'ਚ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ? ਤਲਾਸ਼ੀ ਵਗੈਰਾ?
ਹਾਂ, ਕੁਛ ਲਵਾਂਗੇ ਆਪਾਂ ਆਪਾਂ ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ, ਠੀਕ ਹੈ ਜੀ।
ਤਲਾਸ਼ੀ ਕੀਤੀ
ਮਿਹਰਬਾਨੀ।
ਬਾਕੀ ਬਾਅਦ 'ਚ।